ਇਹ ਸਰਵਿਸ ਉਹ ਤੇਰੀ, ਓਏ ਹੋਏ ਹੋਏ।
ਤੋ ਇਹ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸੇ ਕਿਸ਼ਤੀ ਦੇ ਵਿੱਚ ਸਵਾਰ ਨੇ ਜਿਸ ਵੇਲੇ ਇਹ ਹਾਦਸਾ ਜਿਹੜਾ ਵਾਪਰ ਚੱਲਾ ਸੀ। ਦੇਖੋ ਤੁਸੀਂ, ਇੱਕਦਮ ਕਿਸ਼ਤੀ ਡੋਲਦੀ ਹੈ ਤੇ ਕੁਝ ਵੀ ਵਾਪਰ ਸਕਦਾ ਸੀ। ਦਰਅਸਲ ਸਤਲੁਜ ਦਰਿਆ ਦੀ ਇਹ ਮਾਰ ਹੈ। ਧੂਸੀ ਬੰਨ ਦਾ ਜਿਹੜਾ ਪਾੜ ਪੂਰਨ ਦਾ ਕੰਮ ਚੱਲ ਰਿਹਾ ਸੀ ਇੱਥੇ ਔਰ ਸੰਤ ਬਲਬੀਰ ਸਿੰਘ ਸੀਚੇਵਾਲ ਵੀ ਨਾਲ ਸਵਾਰ ਨੇ। ਦੇਖੋ, ਕਿਸ਼ਤੀ ਜਾ ਰਹੀ ਹੈ ਔਰ ਇੱਕਦਮ ਇੱਥੇ ਜਿਹੜੇ ਦੇਖੋ ਤੁਸੀਂ ਆ ਵੇਗ ਜਿਹਾ ਬਣਦਾ ਔਰ ਇਹ ਇੱਕਦਮ ਕਿਸ਼ਤੀ ਡੋਲਦੀ ਹੈ ਔਰ ਭਗਵੰਤ ਸਿੰਘ ਮਾਨ ਵੀ ਵਿੱਚ ਮੌਜੂਦ ਨੇ ਜਿਸ ਵੇਲੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਔਰ ਗਨੀਮਤ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਰਿਹਾ ਔਰ ਬਚਾਅ ਹੋ ਗਿਆ।
ਯਾਰ, ਵਿੰਗੀ ਹੋ ਹੋ ਜਾਂਦੀ ਆ। ਉਹ ਦੇਖਿਓ, ਇੱਕ ਬੰਨੇ ਨੂੰ
ਪਾਣੀ ਦਰਅਸਲ ਘਟ ਗਿਆ ਨਾ ਵਿੱਚ ਦੇ।
ਮੇਰਾ ਹੱਥ ਭਾਜੀ।
ਉਥੇ ਪ੍ਰੈਸ਼ਰ ਜ਼ਿਆਦਾ ਨਾ।
ਇਹ ਤੇ ਜਗਾਰਾ ਛੱਡਣ ਵਾਲੀ ਤੇ ਕੋਈ ਗੱਲ ਹੀ ਨਹੀਂ ਸੀ। ਉਹ ਡਰਿਆ ਪਿਆ ਵਿਚਾਰਾ, ਦੋਵੇਂ ਘੁੱਟ ਕੇ ਫੜਿਆ, ਘੁੱਟ ਕੇ ਫੜ ਕੇ ਬੈਠਾ ਉਹ।
ਇਹ ਕਿਹੜਾ ਸੀਗਾ।
ਇਹ ਨਾ।